ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jazbaati Zindagi Story 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਲਕਸ਼ਮੀ ਕੁਮਾਵਤ ਜੀ ਦੀ ਕਲਮ ਤੋਂ ਲਿਖੀ ਹੋਈ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਜ਼ਰੂਰ ਆਵੇਗੀ ਤੇ ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਹੈ। ਸੁਣ ਕੇ ਆਪਣੇ ਵਿਚਾਰ ਜ਼ਰੂਰ ਲਿਖ ਕੇ ਦੱਸਿਓ। ਰਜਨੀ ਦੇ ਪੈਰ ਘਰ ਦੇ ਦਰਵਾਜ਼ੇ ਤੇ ਹੀ ਅਟਕ ਗਏ ਸੀ। ਅੰਦਰ ਜਾਣਾ ਤਾਂ ਚਾਹੁੰਦੀ ਸੀ, ਪਰ ਜਾ ਨਹੀਂ ਸੀ ਸਕੀ। ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਵਹੀ ਜਾ ਰਹੇ ਸਨ ਉਸਦੇ। ਨਾਲ ਹੀ ਪਿੱਛੋਂ ਆ ਕੇ ਭਰਾ ਨੇ ਹੱਥ ਫੜ ਲਿਆ। ਉਸਨੇ ਪਲਟ ਕੇ ਦੇਖਿਆ ਤਾਂ ਭਰਾ ਨੂੰ ਦੇਖ ਕੇ ਉਸਦਾ ਰੋਣਾ ਬੇਕਾਬੂ ਹੋ ਗਿਆ ਤੇ ਉਹ ਬਹੁਤ ਰੋਈ। ਭਰਾ ਨੇ ਇਸ਼ਾਰੇ ਨਾਲ ਉਸਨੂੰ ਅੰਦਰ ਜਾਣ ਲਈ ਕਿਹਾ, ਪਰ ਉਸਦੀ ਹਿੰਮਤ ਹੀ ਨਹੀਂ ਸੀ ਹੋ ਰਹੀ। ਇਹ ਉਹੀ ਘਰ ਸੀ ਜਿਸ ਵਿੱਚ ਕਦੇ ਉਹ ਮਹੇਸ਼ ਦੀ ਵਹੁਟੀ ਬਣ ਕੇ ਆਈ ਸੀ ਤੇ ਅੱਜ ਇਸ ਘਰ ਵਿੱਚ ਮਹੇਸ਼ ਦੀ ਅਰਥੀ ਪਈ ਹੋਈ ਸੀ। ਕੱਲ੍ਹ ਰਾਤ ਹੀ ਮਹੇਸ਼ ਨੂੰ ਸਾਇਲੈਂਟ ਅਟੈਕ ਆਇਆ ਸੀ ਤੇ ਕੁਝ ਹੀ ਮਿੰਟਾਂ ਵਿੱਚ ਉਸ ਦੀ ਮੌਤ ਹੋ ਗਈ। ਰਜਨੀ ਉਸ ਸਮੇਂ ਆਪਣੀਆਂ ਦੋਨੋਂ ਬੇਟੀਆਂ ਦੇ ਨਾਲ ਪੇਕੇ ਗਈ ਹੋਈ ਸੀ। ਰਾਤ ਨੂੰ ਹੀ ਉਸਦੇ ਚਾਚੇ ਸਹੁਰੇ ਨੇ ਫੋਨ ਕਰਕੇ ਉਸਦੇ ਡੈਡੀ ਨੂੰ ਦੱਸ ਦਿੱਤਾ ਸੀ। ਜਿਵੇਂ ਹੀ ਇਹ ਖਬਰ ਪੇਕੇ ਪਹੁੰਚੀ, ਉਦੋਂ ਹੀ ਪੇਕੇ ਵਾਲੇ ਫਟਾਫਟ ਉੱਥੇ ਜਾਣ ਲਈ ਰਵਾਨਾ ਹੋ ਗਏ। ਆਖਰ 7 ਘੰਟਿਆਂ ਦਾ ਸਫ਼ਰ ਤੈਅ ਕਰਕੇ ਉਹ ਸਾਰੇ ਇੱਥੇ ਪਹੁੰਚ ਗਏ। ਕਾਫੀ ਰਿਸ਼ਤੇਦਾਰ ਇੱਥੇ ਪਹਿਲਾਂ ਹੀ ਪਹੁੰਚੇ ਹੋਏ ਸਨ। ਫਿਰ ਰਜਨੀ ਦੀਆਂ ਬੇਟੀਆਂ ਵਿਲਕਦੀਆਂ ਹੋਈਆਂ ਉਸ ਨਾਲ ਚਿੰਬੜ ਗਈਆਂ। ਪਰ ਜਿਹੜਾ ਖੁਦ ਹੀ ਹੋਸ਼ ਵਿੱਚ ਨਾ ਹੋਵੇ, ਉਹ ਭਲਾ ਬੱਚਿਆਂ ਨੂੰ ਕਿਵੇਂ ਸੰਭਾਲੂ? ਉਸ ਦੀ ਮੰਮੀ ਤੇ ਭਰਜਾਈ ਜ਼ਬਰਦਸਤੀ ਉਸ ਨੂੰ ਹਿੰਮਤ ਦਿੰਦੀਆਂ ਹੋਈਆਂ ਅੰਦਰ ਲੈ ਕੇ ਗਈਆਂ। ਘਰ ਦੇ ਵੱਡੇ ਸਾਰੇ ਬਰਾਂਡੇ ਵਿੱਚ ਕੁਝ ਔਰਤਾਂ ਉਸ ਦੀ ਸੱਸ ਦੇ ਆਲੇ-ਦੁਆਲੇ ਬੈਠੀਆਂ ਸਨ। ਨਣਦ ਤੇ ਜਠਾਣੀ ਵੀ ਇੱਕ ਪਾਸੇ ਬੈਠੀਆਂ ਰੋ ਰਹੀਆਂ ਸੀ। ਰਜਨੀ ਦੇ ਅੰਦਰ ਆਉਂਦਿਆਂ ਹੀ ਰੋਣ ਦੀਆਂ ਆਵਾਜ਼ਾਂ ਹੋਰ ਤੇਜ਼ ਹੋ ਗਈਆਂ। ਸ਼ਾਇਦ ਉਹ ਸਾਰੇ ਰਜਨੀ ਦਾ ਹੀ ਇੰਤਜ਼ਾਰ ਕਰ ਰਹੇ ਸੀ। ਰਜਨੀ ਦੇ ਆਉਂਦਿਆਂ ਹੀ 20 ਮਿੰਟਾਂ ਵਿੱਚ ਹੀ ਮਹੇਸ਼ ਦੀ ਅਰਥੀ ਘਰ ਤੋਂ ਚੱਕ ਲਈ ਗਈ ਤੇ ਕੁਝ ਪਲਾਂ ਵਿੱਚ ਹੀ ਉਹ ਇਨਸਾਨ ਇੱਥੋਂ ਚਲਿਆ ਗਿਆ ਜਿਸ ਦੇ ਪਿੱਛੇ ਉਹ ਇਸ ਘਰ ਵਿੱਚ ਆਈ ਸੀ। ਆਪਣੀਆਂ ਧੀਆਂ ਨੂੰ ਸੀਨੇ ਨਾਲ ਲਾਇਆ ਉਸ ਦਾ ਰੋਣਾ ਬੰਦ ਨਹੀਂ ਸੀ ਹੋ ਰਿਹਾ। ਕਹਿਣ ਨੂੰ ਤਾਂ ਪੂਰਾ ਪਰਿਵਾਰ ਉੱਥੇ ਸੀ, ਪਰ ਮਹੇਸ਼ ਦੇ ਜਾਂਦਿਆਂ ਹੀ ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਸਭ ਕੁਝ ਛੁੱਟ ਗਿਆ ਹੋਵੇ। ਕੁਝ ਹੀ ਦੇਰ ਵਿੱਚ ਉਸ ਦੀਆਂ ਸਾਰੀਆਂ ਰਸਮਾਂ ਕਰਕੇ ਪੇਕੇ ਵਾਲੇ ਉੱਥੋਂ ਵਾਪਸ ਚਲੇ ਗਏ। ਬਸ ਰਜਨੀ ਦੀ ਮੰਮੀ ਤੇ ਭਾਬੀ ਉਸ ਦੇ ਕੋਲ ਰੁਕ ਗਈ ਸੀ। ਸਭ ਇੱਕ ਦੂਜੇ ਨੂੰ ਹਿੰਮਤ ਦੇ ਰਹੇ ਸੀ, ਪਰ ਰਜਨੀ ਨੂੰ ਕੋਈ ਹਿੰਮਤ ਨਹੀਂ ਸੀ ਦੇ ਰਿਹਾ। ਆਖਿਰ ਮਹੇਸ਼ ਦੀ ਉਮਰ ਹੀ ਕਿੰਨੀ ਸੀ? ਸਿਰਫ 40 ਸਾਲ।
ਸੱਸ ਨੇ ਜਵਾਨ ਪੁੱਤਰ ਗਵਾਇਆ ਸੀ, ਉਸ ਦਾ ਦਿਲ ਵੀ ਬਾਹਰ ਨੂੰ ਆ ਰਿਹਾ ਸੀ। ਭੈਣ ਨੇ ਛੋਟਾ ਭਰਾ ਗਵਾ ਲਿਆ ਸੀ। ਵੱਡੇ ਭਰਾ ਦੀ ਤਾਂ ਜਿਵੇਂ ਹਿੰਮਤ ਹੀ ਚਲੀ ਗਈ ਸੀ। ਉਸ ਦੀਆਂ ਦੋਨੋਂ ਧੀਆਂ ਉਸ ਨਾਲ ਲਿਪਟ ਕੇ ਉੱਚੀ ਉੱਚੀ ਰੋ ਰਹੀਆਂ ਸਨ ਤੇ ਉਹਨਾਂ ਦੋਨਾਂ ਨੂੰ ਚੁੱਪ ਕਰਾਉਣ ਦੇ ਲਈ, ਹਿੰਮਤ ਦੇਣ ਦੇ ਲਈ ਕੌਣ ਸੀ? ਸਿਰਫ ਰਜਨੀ ਤੇ ਉਸ ਦੀ ਮਾਂ। ਅੱਜ ਉਸ ਨੂੰ ਆਪਣਾ ਸਾਰਾ ਘਰ ਬੇਗਾਨਾ ਜਿਹਾ ਲੱਗ ਰਿਹਾ ਸੀ। ਉਹ ਇੱਥੇ 15 ਦਿਨ ਕਿਵੇਂ ਕੱਢੂ, ਉਸ ਨੂੰ ਇਹ ਸਮਝ ਹੀ ਨਹੀਂ ਸੀ ਆ ਰਿਹਾ। ਪਰ ਘਰ ਵਿੱਚ ਲੋਕਾਂ ਦੇ ਮਨ ਵਿੱਚ ਕੀ ਚੱਲ ਰਿਹਾ ਸੀ, ਉਸ ਨੂੰ ਇਸ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਸਾਰੀਆਂ ਰਸਮਾਂ ਕਰ ਦਿੱਤੀਆਂ ਗਈਆਂ ਸਨ। 10 ਦਿਨ ਬਾਅਦ ਰਜਨੀ ਦੇ ਡੈਡੀ ਨੇ ਉਸ ਦੇ ਪਰਿਵਾਰ ਵਾਲਿਆਂ ਤੋਂ ਪੁੱਛਿਆ, ਦੇਖੋ ਭਾਈ ਸਾਹਿਬ, ਹਜੇ ਰਜਨੀ ਦੀ ਹਾਲਤ ਬਿਲਕੁਲ ਠੀਕ ਨਹੀਂ ਹੈ, ਕੀ ਅਸੀਂ ਉਸ ਨੂੰ ਇੱਥੋਂ ਲਿਜਾ ਸਕਦੇ ਹਾਂ? ਪਰ ਲੋਕਾਚਾਰੀ ਅਨੁਸਾਰ 1.25 ਮਹੀਨੇ ਤੋਂ ਪਹਿਲਾਂ ਇੱਕ ਪਤਨੀ ਉਹ ਜਗ੍ਹਾ ਨਹੀਂ ਛੱਡਦੀ ਤੇ ਰਜਨੀ ਨੂੰ ਅਸੀਂ ਕਿਵੇਂ ਇੱਥੋਂ ਜਾਣ ਦੀ ਇਜਾਜ਼ਤ ਦੇ ਦਈਏ? ਸੱਸ ਨੇ ਜਵਾਬ ਦਿੱਤਾ ਸੀ। ਪਰ ਭੈਣ ਜੀ, ਰਜਨੀ ਦੀ ਹਾਲਤ ਤਾਂ ਤੁਸੀਂ ਦੇਖ ਹੀ ਰਹੇ ਹੋ, ਉਸ ਨੂੰ ਥੋੜਾ ਸਮਾਂ ਚਾਹੀਦਾ। ਜੇਕਰ ਉਹ ਖੁਦ ਨੂੰ ਹੀ ਨਾ ਸੰਭਾਲ ਸਕੀ ਤਾਂ ਬੱਚਿਆਂ ਨੂੰ ਕਿਵੇਂ ਸੰਭਾਲੂਗੀ? ਦੇਖੋ ਭਰਾ ਜੀ, 1.25 ਮਹੀਨੇ ਤੱਕ ਤਾਂ ਉਹ ਕਿਤੇ ਨਹੀਂ ਜਾਵੇਗੀ। ਤੁਸੀਂ ਲੈ ਕੇ ਹੀ ਜਾਣਾ ਏ ਤਾਂ 1.25 ਮਹੀਨੇ ਬਾਅਦ ਲੈ ਕੇ ਜਾਇਓ ਤੇ ਹਮੇਸ਼ਾ ਦੇ ਲਈ ਆਪਣੇ ਕੋਲ ਹੀ ਰੱਖ ਲਿਓ, ਫਿਰ ਤਾਂ ਅਸੀਂ ਤੁਹਾਨੂੰ ਕੁਝ ਕਹਾਂਗੇ ਵੀ ਨਹੀਂ। ਸੱਸ ਨੇ ਥੋੜਾ ਉਖੜਿਆ ਜਿਹਾ ਜਵਾਬ ਦਿੱਤਾ। ਅੰਦਰ ਕਮਰੇ ਵਿੱਚ ਬੈਠੀ ਰਜਨੀ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ। ਸੁਣ ਕੇ ਜਿਵੇਂ ਉਸ ਦਾ ਅੰਦਰ ਚੀਰਿਆ ਗਿਆ। ਹੁਣ ਇਸ ਘਰ ਵਿੱਚ ਮੇਰੀ ਜਗ੍ਹਾ ਕੀ ਹੈ? ਮਾਹੌਲ ਵਿਗੜਦਾ ਦੇਖ ਕੇ ਉਸ ਦੇ ਡੈਡੀ ਚੁੱਪ ਹੋ ਗਏ। 12ਵੀਂ ਤੇ ਪਗੜੀ ਦੀ ਰਸਮ ਵਿੱਚ ਜੇਠ ਦੇ ਮੁੰਡੇ ਨੂੰ ਬਿਠਾਉਣ ਦੀ ਗੱਲ ਹੋਈ, ਪਰ ਜਦੋਂ ਰਜਨੀ ਦੇ ਪੇਕੇ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹ ਸਾਰੇ ਅੜ ਗਏ, ਕਿਉਂਕਿ ਪਹਿਲਾਂ ਵੀ ਮਹੇਸ਼ ਦੀ ਆਪਣੇ ਵੱਡੇ ਭਰਾ ਨਾਲ ਝੜਪ ਹੋ ਚੁੱਕੀ ਸੀ। ਜਦੋਂ ਵੱਡੇ ਭਰਾ ਨੇ ਇਹ ਕਹਿ ਕੇ ਉਸ ਨੂੰ ਦੁਰਕਾਰਿਆ ਸੀ ਕਿ ਤੇਰੀਆਂ ਤਾਂ ਧੀਆਂ ਹਨ, ਪ੍ਰਾਪਰਟੀ ਵਿੱਚੋਂ ਤੈਨੂੰ ਕੀ ਹਿੱਸਾ ਮਿਲਣਾ? ਇਹ ਸਭ ਜਾਣਦੇ ਹੋਏ ਪਹਿਲੀ ਵਾਰ ਰਜਨੀ ਦੇ ਪੇਕੇ ਵਾਲੇ ਜਿੱਦ ਤੇ ਅੜ ਗਏ ਸੀ। ਪਗੜੀ ਦੀ ਰਸਮ ਕਰਵਾਉਣੀ ਹੈ ਤਾਂ ਤੁਹਾਨੂੰ ਰਜਨੀ ਨੂੰ ਪਗੜੀ ਬੰਨ੍ਹਣੀ ਪਵੇਗੀ ਜਾਂ ਫਿਰ ਉਸ ਦੀ ਬੇਟੀ ਨੂੰ। ਵੱਡੇ ਭਰਾ ਦੇ ਬੇਟੇ ਨੂੰ ਬਿਠਾਉਣ ਦੀ ਕੀ ਤੁਕ ਬਣਦੀ ਹੈ, ਜਦਕਿ ਮਹੇਸ਼ ਜੀ ਦਾ ਆਪਣਾ ਪੂਰਾ ਪਰਿਵਾਰ ਹੈ। ਸਾਡੇ ਇੱਥੇ ਔਰਤਾਂ ਨੂੰ ਪਗੜੀ ਨਹੀਂ ਬੰਨੀ ਜਾਂਦੀ, ਜੇਠ ਨੇ ਜਵਾਬ ਦਿੱਤਾ। ਜੋ ਨਹੀਂ ਹੁੰਦਾ ਉਹ ਹੁਣ ਹੋਵੇਗਾ। ਰਜਨੀ ਦਾ ਹੱਕ ਅਸੀਂ ਕਿਸੇ ਨੂੰ ਲੈਣ ਨਹੀਂ ਦੇਵਾਂਗੇ। ਆਖਰ ਰਜਨੀ ਦੇ ਪਰਿਵਾਰ ਨੂੰ ਰਜਨੀ ਨੇ ਤਾਂ ਸੰਭਾਲਣਾ।
ਪਰ ਉਹ ਤਾਂ ਇਸ ਹਾਲਤ ਵਿੱਚ ਹੈ ਹੀ ਨਹੀਂ ਤੇ ਉੱਪਰੋਂ ਉਸ ਦੀਆਂ ਧੀਆਂ ਹੀ ਤਾਂ ਹਨ, ਉਹ ਤਾਂ ਵਿਆਹ ਕਰਕੇ ਕੱਲ੍ਹ ਨੂੰ ਸਹੁਰੇ ਚਲੀਆਂ ਜਾਣਗੀਆਂ, ਜਦ ਕਿ ਪਗੜੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਕੋਈ ਗੱਲ ਨਹੀਂ, ਅਸੀਂ ਉਸ ਨੂੰ ਸਹਾਰਾ ਦੇ ਕੇ ਬਿਠਾ ਲਵਾਂਗੇ, ਪਰ ਕਦੇ ਨਾ ਕਦੇ ਤਾਂ ਹੋਸ਼ ਵਿੱਚ ਆਵੇਗੀ। ਤੇ ਸਹੀ ਕਿਹਾ ਤੁਸੀਂ, ਪਗੜੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਉਸ ਦੇ ਪਰਿਵਾਰ ਦੀ ਜ਼ਿੰਮੇਵਾਰੀ ਰਜਨੀ ਹੀ ਚੱਕੇਗੀ। ਆਖਰ ਪੇਕੇ ਵਾਲਿਆਂ ਦੀ ਜਿੱਦ ਦੇ ਕਾਰਨ ਪਗੜੀ ਰਜਨੀ ਨੂੰ ਬੰਨ੍ਹੀ ਗਈ। ਬਾਅਦ ਵਿੱਚ ਡੈਡੀ ਨੇ ਦਾਦੀ ਸੱਸ ਤੋਂ ਰਜਨੀ ਨੂੰ ਲੈ ਕੇ ਜਾਣ ਬਾਰੇ ਪੁੱਛਿਆ ਸੀ। ਇਹ ਪਹਿਲੀ ਵਾਰ ਸੀ ਜਦੋਂ ਉਸਦੇ ਡੈਡੀ ਨੇ ਦਾਦੀ ਸੱਸ ਤੋਂ ਪੁੱਛਿਆ ਸੀ। ਆਖਰ ਦਾਦੀ ਸੱਸ ਨੇ ਕਿਹਾ ਤਾਂ ਜਾ ਕੇ 20 ਦਿਨ ਬਾਅਦ ਰਜਨੀ ਦੇ ਪੇਕੇ ਵਾਲੇ ਉਸ ਨੂੰ ਪੇਕੇ ਲੈ ਕੇ ਗਏ ਸੀ। ਪਰ ਅਜੇ ਕੁਝ ਹੀ ਦਿਨ ਬੀਤੇ ਸੀ ਕਿ ਉਸਦੇ ਜੇਠ ਦਾ ਫੋਨ ਆਇਆ, ਅਸੀਂ ਕੱਲ੍ਹ ਆ ਰਹੇ ਹਾਂ, ਰਜਨੀ ਨੂੰ ਘਰੇ ਹੀ ਰੱਖਿਓ। ਕੁਝ ਨਾ ਕੁਝ ਤਾਂ ਉਸਦੇ ਮਨ ਵਿੱਚ ਪੱਕ ਰਿਹਾ ਸੀ। ਇਹ ਗੱਲ ਤਾਂ ਰਜਨੀ ਦੇ ਪੇਕੇ ਵਾਲੇ ਵੀ ਸਮਝ ਰਹੇ ਸੀ, ਪਰ ਕੀ, ਉਹ ਤਾਂ ਕੱਲ੍ਹ ਉਹਨਾਂ ਦੇ ਆਉਣ ਤੇ ਹੀ ਪਤਾ ਲੱਗੇਗਾ। ਖੈਰ, ਦੂਸਰੇ ਦਿਨ ਜੇਠ ਆਪਣੇ ਚਾਚਾ ਜੀ ਦੇ ਨਾਲ ਉੱਥੇ ਪਹੁੰਚਿਆ। ਰਜਨੀ ਦੇ ਨਾਲ ਉਸਦੇ ਪੂਰੇ ਪੇਕੇ ਵਾਲੇ ਵੀ ਉੱਥੇ ਮੌਜੂਦ ਸੀ। ਚਾਹ ਪਾਣੀ ਪੀਣ ਤੋਂ ਬਾਅਦ ਉਹ ਲੋਕ ਸਿੱਧਾ ਮੁੱਦੇ ਤੇ ਆ ਗਏ। ਦੇਖੋ ਭਰਾ ਜੀ, ਤੁਹਾਨੂੰ ਤਾਂ ਪਤਾ ਹੀ ਹੈ ਕਿ ਮਹੇਸ਼ ਇਸ ਦੁਨੀਆ ਵਿੱਚ ਨਹੀਂ ਰਿਹਾ ਤੇ ਰਜਨੀ ਦੀਆਂ ਸਿਰਫ ਦੋ ਕੁੜੀਆਂ ਹਨ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਰਜਨੀ ਇਹਨਾਂ ਕਾਗਜ਼ਾਂ ਤੇ ਸਾਈਨ ਕਰ ਦੇਵੇ ਜੋ ਅਸੀਂ ਆਪਣੇ ਪੂਰੇ ਪਰਿਵਾਰ ਦੀ ਸਰਬਸੰਮਤੀ ਨਾਲ ਬਣਵਾਏ ਹਨ, ਤੇ ਮੰਮੀ ਦੀ ਵੀ ਇੱਛਾ ਇਹੀ ਹੈ। ਕੀ ਲਿਖਿਆ ਹੈ ਇਹਨਾਂ ਪੇਪਰਾਂ ਵਿੱਚ, ਥੋੜਾ ਖੁੱਲ੍ਹ ਕੇ ਦੱਸੋ, ਰਜਨੀ ਦੇ ਭਰਾ ਨੇ ਕਿਹਾ। ਇਹ ਹੱਕ ਤਿਆਗਣ ਦੇ ਪੇਪਰ ਹਨ। ਸਾਡੀ ਜੋ ਜੱਦੀ ਜਾਇਦਾਦ ਹੈ ਉਸ ਤੇ ਹੁਣ ਰਜਨੀ ਨੂੰ ਆਪਣਾ ਹੱਕ ਛੱਡਣਾ ਹੋਵੇਗਾ। ਬਦਲੇ ਵਿੱਚ ਅਸੀਂ ਰਜਨੀ ਦੀਆਂ ਦੋਨੋਂ ਧੀਆਂ ਦੇ ਵਿਆਹ ਦੀ ਜ਼ਿੰਮੇਵਾਰੀ ਆਪਣੇ ਸਿਰ ਲੈਂਦੇ ਹਾਂ। ਭਵਿੱਖ ਵਿੱਚ ਉਹਨਾਂ ਦੋਨਾਂ ਦਾ ਵਿਆਹ ਅਸੀਂ ਬਹੁਤ ਵਧੀਆ ਤੇ ਧੂਮ-ਧਾਮ ਨਾਲ ਕਰਾਂਗੇ। ਰਹੀ ਗੱਲ ਮਕਾਨ ਵਿੱਚ ਹਿੱਸੇਦਾਰੀ ਦੀ, ਤਾਂ ਇਸ ਦਾ 1/3 ਹਿੱਸਾ ਅਸੀਂ ਰਜਨੀ ਨੂੰ ਦੇਣ ਲਈ ਤਿਆਰ ਹਾਂ। ਉਹ ਉੱਥੇ ਆਪਣੀਆਂ ਧੀਆਂ ਦੇ ਨਾਲ ਆ ਕੇ ਰਹੇ। ਇਸ ਤੋਂ ਇਲਾਵਾ ਜੋ ਮਹੇਸ਼ ਦੀ ਜਮ੍ਹਾਂ ਪੂੰਜੀ ਹੈ ਉਹ ਰਜਨੀ ਦੇ ਕੋਲ ਹੈ, ਜਿਸ ਨਾਲ ਉਹ ਆਪਣੀ ਸਾਰੀ ਜ਼ਿੰਦਗੀ ਗੁਜ਼ਾਰ ਸਕਦੀ ਹੈ। ਇਹ ਸੁਣ ਕੇ ਸਭ ਦਾ ਪਾਰਾ ਚੜ੍ਹ ਗਿਆ ਸੀ। ਇਸ ਤੋਂ ਪਹਿਲਾਂ ਕਿ ਕੋਈ ਕੁਝ ਕਹਿੰਦਾ, ਖੁਦ ਰਜਨੀ ਨੇ ਹੀ ਜਵਾਬ ਦਿੱਤਾ, ਮੈਂ ਕੋਈ ਹੱਕ ਨਹੀਂ ਤਿਆਗਣਾ। ਮੇਰੇ ਪਤੀ ਦੀ ਮੌਤ ਤੋਂ ਬਾਅਦ ਉਸ ਦੀ ਪ੍ਰਾਪਰਟੀ ਵਿੱਚ ਮੈਂ ਬਰਾਬਰ ਦੀ ਹਿੱਸੇਦਾਰ ਹਾਂ। ਜੇਕਰ ਤੁਸੀਂ ਹਿੱਸਾ ਨਹੀਂ ਦਿਓਗੇ ਤਾਂ ਮੈਂ ਅਦਾਲਤ ਦੇ ਜ਼ਰੀਏ ਲੈ ਲਵਾਂਗੀ, ਪਰ ਮੈਂ ਆਪਣੀਆਂ ਧੀਆਂ ਦੇ ਭਵਿੱਖ ਨੂੰ ਹਨੇਰੇ ਵਿੱਚ ਨਹੀਂ ਛੱਡ ਸਕਦੀ। ਇਸ ਪ੍ਰਾਪਰਟੀ ਤੇ ਮੇਰੀਆਂ ਧੀਆਂ ਦਾ ਬਰਾਬਰ ਦਾ ਹੱਕ ਹੈ। ਜੇਕਰ ਮੰਮੀ ਇਸ ਸਭ ਦੇ ਲਈ ਤਿਆਰ ਹਨ ਤਾਂ ਉਹਨਾਂ ਨੂੰ ਕਹਿ ਦਿਓ ਕਿ ਉਹਨਾਂ ਦਾ ਪੁੱਤਰ ਗਿਆ ਹੈ, ਪਰ ਉਸ ਦੀ ਪਤਨੀ ਤੇ ਦੋ ਧੀਆਂ ਹਜੇ ਜਿਉਂਦੀਆਂ ਹਨ।
ਰਜਨੀ ਦਾ ਤਲਖ ਅੰਦਾਜ਼ ਦੇਖ ਕੇ ਜੇਠ ਤੇ ਚਾਚਾ ਸਹੁਰਾ ਅੱਗੇ ਕੁਝ ਕਹਿ ਹੀ ਨਾ ਸਕੇ ਤੇ ਉਹ ਚੁੱਪਚਾਪ ਉੱਥੋਂ ਉੱਠ ਕੇ ਚਲੇ ਗਏ। ਅੱਜ ਰਜਨੀ ਨੌਕਰੀ ਕਰ ਰਹੀ ਹੈ ਤੇ ਆਪਣੀਆਂ ਦੋਨਾਂ ਧੀਆਂ ਨੂੰ ਪਾਲ ਰਹੀ ਹੈ। ਉਸਦੇ ਮਾਤਾ-ਪਿਤਾ ਨੇ ਆਪਣੇ ਵੱਲੋਂ ਉਸ ਨੂੰ ਇੱਕ ਫਲੈਟ ਗਿਫਟ ਕਰ ਦਿੱਤਾ, ਜਿਸ ਵਿੱਚ ਉਹ ਆਪਣੀਆਂ ਦੋਨਾਂ ਧੀਆਂ ਦੇ ਨਾਲ ਰਹਿ ਰਹੀ ਹੈ। ਅਜੇ ਤੱਕ ਪ੍ਰਾਪਰਟੀ ਦਾ ਮਸਲਾ ਹੱਲ ਨਹੀਂ ਹੋਇਆ ਹੈ। ਸਹੁਰੇ ਵਾਲੇ ਉਸ ਤੇ ਹਜੇ ਵੀ ਦਬਾਅ ਬਣਾ ਰਹੇ ਹਨ ਕਿ ਉਹ ਆਪਣਾ ਹੱਕ ਛੱਡ ਦੇਵੇ, ਪਰ ਉਹ ਹਜੇ ਵੀ ਜਿੱਦ ਤੇ ਅੜੀ ਹੋਈ ਹੈ। ਹਜੇ ਵੀ ਮੈਟਰ ਪੈਂਡਿੰਗ ਹੀ ਚੱਲ ਰਿਹਾ ਹੈ। ਕਈ ਵਾਰ ਇੰਨੇ ਮਾਨਸਿਕ ਤਣਾਅ ਤੋਂ ਬਾਅਦ ਦਿਲ ਵਿੱਚ ਇੱਕ ਹੂਕ ਜਿਹੀ ਉੱਠਦੀ ਹੈ ਕਿ ਸਭ ਕੁਝ ਛੱਡ ਦੇਵੇ, ਪਰ ਧੀਆਂ ਨੂੰ ਦੇਖ ਕੇ ਫਿਰ ਹਿੰਮਤ ਖੜੀ ਹੋ ਜਾਂਦੀ ਹੈ। ਸੋ ਤੁਹਾਡੇ ਕੀ ਵਿਚਾਰ ਹਨ ਕਿ ਪਤੀ ਦੇ ਜਾਣ ਤੋਂ ਬਾਅਦ ਔਰਤ ਦਾ ਸਹੁਰੇ ਘਰ ਵਿੱਚ ਹੱਕ ਖਤਮ ਹੋ ਜਾਂਦਾ ਹੈ? ਕੀ ਰਜਨੀ ਨੂੰ ਆਪਣਾ ਹੱਕ ਛੱਡ ਦੇਣਾ ਚਾਹੀਦਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਕੇ ਦੱਸਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਲਦੀ ਜਲਦੀ ਬਾਕੀ ਕਹਾਣੀਆਂ ਵੀ ਸੁਣਦੇ ਰਹੋ। ਇਹ ਕਹਾਣੀ ਸੁਣਨ ਲਈ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।